ਆਪਾਂ ਸਾਰੇ ਹੀ ਜਾਣਦੇ ਆ ਕਿ ਜਿਹੜੇ ਪੰਜਾਬੀ ਖਾਣੇ ਆ ਬਹੁਤ ਹੀ ਸਵਾਦ ਹੁੰਦੇ ਆ ਤੇ ਪਰ ਇਸ ਨੂੰ ਪ੍ਰਮੋਟ ਘੱਟ ਕੀਤਾ ਜਾਂਦਾ। ਜਿੰਨੇ ਵੀ ਫੋਰਨ ਦੇ ਸਨੈਕਸ ਆ, ਸਾਰੇ ਹੀ ਬਾਜ਼ਾਰਾਂ ਦੇ ਵਿੱਚ ਢੇਰਾਂ ਦੇ ਢੇਰ ਪਏ ਆ ਤੇ ਘਰਾਂ ਦੇ ਵਿੱਚ ਉਹੀ ਹੀ ਮੰਗਵਾਏ ਜਾਂਦੇ ਆ। ਕਿਉਂ ਨਾ ਆਪਾਂ ਰਲ ਮਿਲ ਕੇ ਆਪਾਂ ਪੰਜਾਬੀ ਖਾਣਿਆਂ ਨੂੰ ਅੱਗੇ ਵਧਾਇਆ ਜਾਵੇ ਤੇ ਜਿਹੜੇ ਕਿ ਬਹੁਤ ਹੀ ਸਵਾਦ ਬਣਦੇ ਆ ਤੇ ਸਿਹਤਮੰਦ ਹੁੰਦੇ ਆ। ਅੱਜ ਮੈਂ ਤੁਹਾਡੇ ਨਾਲ ਜਿਹੜੀ ਰੈਸਪੀ ਸਾਂਝੀ ਕਰਨ ਲੱਗੀ ਆ, ਇੱਕ ਬਣਾਵਾਂਗੇ ਆਪਾਂ ਚੂਰੀ, ਜਿਹੜੀ ਕਿ ਬਹੁਤ ਹੀ ਸਵਾਦ ਬਣਦੀ ਹੈ। ਇੱਥੇ ਇੱਕ ਕੌਲੀ ਮੈਂ ਕਣਕ ਦਾ ਆਟਾ ਲਿਆ। ਵਜਨ ਦੇ ਵਿੱਚ ਦੱਸਾਂ ਤੇ ਦੋ ਸੌ ਗ੍ਰਾਮ ਕਣਕ ਦਾ ਆਟਾ, ਸੌ ਗ੍ਰਾਮ ਇੱਥੇ ਮੈਂ ਦੇਸੀ ਗੁੜ ਲਿਆ ਤੇ ਅੱਸੀ ਗ੍ਰਾਮ ਆਪਾਂ ਇੱਥੇ ਦੇਸੀ ਘਿਓ ਦਾ ਪਾਵਾਂਗੇ ਤੇ ਅੱਧਾ ਕੱਪ ਪਾਣੀ ਮੈਂ ਲਿਆ ਹੈ। ਤੇ ਇਹ ਕਣਕ ਦੇ ਆਟੇ ਨੂੰ ਮੈਂ ਪਹਿਲੋਂ ਹੀ ਛਾਣ ਲਿਆ ਸੀ ਤੇ ਆਪਾਂ ਪਾਣੀ ਦੇ ਨਾਲ ਇਸ ਆਟੇ ਨੂੰ ਗੁੰਨਾਂਗੇ। ਇਸ ਆਟੇ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ, ਇਸ ਦਾ ਇੱਕ ਸਖਤ ਡੋ ਬਣਾ ਕੇ ਆਪਾਂ ਤਿਆਰ ਕਰਨਾ ਹੈ। ਇਹ ਥੋੜ੍ਹਾ ਜਿਹਾ ਆਟਾ ਆਪਾਂ ਸੁੱਕਾ ਵੀ ਰੱਖਣਾ ਤੇ ਗਿੱਲਾ ਵੀ ਰੱਖਣਾ, ਕਾਫੀ ਟਾਈਟ ਇਹ ਆਟਾ ਆਪਾਂ ਗੁੰਨ ਕੇ ਤਿਆਰ ਕਰਨਾ ਹੈ। ਗੁੰਨਣਾ ਬਿਲਕੁਲ ਨਹੀਂ, ਸਿਰਫ ਆਪਾਂ ਆਟੇ ਨੂੰ ਗਿੱਲਾ ਹੀ ਕਰਨਾ, ਕੋਈ ਇਸ ਦੀ ਗੋਈ ਨਹੀਂ ਜੇ ਦੇਣੀ, ਨਾ ਇਹਨੂੰ ਆਪਾਂ ਰੈਸਟ ਤੇ ਰੱਖਣਾ ਹੈ। ਇਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਚੱਲਾਂਗੇ ਤੇ ਆਟੇ ਨੂੰ ਗਿੱਲਾ ਕਰਦੇ ਚੱਲਾਂਗੇ ਤੇ ਬਸ ਬਹੁਤ ਹੀ ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਜਿਹੜਾ ਆਟਾ ਆਪਣਾ ਵਧੀਆ ਗਿੱਲਾ ਹੋ ਜਾਏਗਾ ਤੇ ਕੋਈ ਖਾਸ ਸਮਾਂ ਨਹੀਂ ਜੇ ਲੱਗਦਾ ਇਹ ਇਹ ਵਾਲੀ ਚੂਰੀ ਬਣਾਉਣ ਲੱਗਿਆਂ ਤੇ ਖਾਣ ਨੂੰ ਬਹੁਤ ਹੀ ਸਵਾਦ ਲੱਗਦੀ ਹੈ। ਇਸ ਦੇ ਵਿੱਚ ਜਿਹੜਾ ਸਵਾਦ ਦੋ ਤਰ੍ਹਾਂ ਦਾ ਆਏਗਾ, ਪੰਜੀਰੀ ਦਾ ਵੀ ਆਏਗਾ ਤੇ ਚੂਰੀ ਦਾ ਵੀ ਸਵਾਦ ਆਏਗਾ। ਤੇ ਇਹ ਤੁਸੀਂ ਵੇਖੋ ਕਿ ਜਿਹੜਾ ਆਪਣਾ ਇਹ ਸਖਤ ਜਿਹਾ ਡੋ ਆਟੇ ਦਾ ਬਣ ਕੇ ਤਿਆਰ ਹੋ ਗਿਆ। ਇੰਨਾ ਆਪਾਂ ਇਸ ਨੂੰ ਸੁੱਕਾ ਰੱਖਣਾ ਤੇ ਟਾਈਟ ਰੱਖਣਾ ਹੈ। ਇਹ ਤੁਸੀਂ ਵੇਖੋ ਕਿ ਵਿੱਚ ਕੁਝ ਆਟਾ ਥੋੜ੍ਹਾ ਥੋੜ੍ਹਾ ਵਿੱਚ ਸੁੱਕਾ ਵੀ ਨਜ਼ਰ ਆਉਣ ਲੱਗਿਆ ਹੈ ਤੇ ਇਹਨੂੰ ਇਸ ਤਰੀਕੇ ਆਪਾਂ ਇਸ ਦੀ ਇੱਕ ਚੌੜੀ ਜਿਹੀ ਰੋਟੀ ਬਣਾ ਕੇ ਤਿਆਰ ਕਰ ਲਾਂਗੇ। ਇਹ ਤੁਸੀਂ ਵੇਖੋ ਕਿ ਇੰਨੀ ਮੋਟੀ ਹੈ ਤੇ ਇਹਨੂੰ ਤਲੀ ਦੇ ਨਾਲ ਜਿੰਨਾ ਹੋ ਸਕਦਾ ਆਪਾਂ ਪਤਲਾ ਕਰ ਲਾਂਗੇ, ਇਸ ਤਰੀਕੇ ਚੌੜਾ ਕਰ ਲਾਂਗੇ ਆਪਾਂ। ਚੂਰੀ ਬੜੇ ਤਰੀਕਿਆਂ ਨਾਲ ਬਣਾਈ ਜਾਂਦੀ ਹੈ, ਪਰ ਹਰੇਕ ਚੂਰੀ ਹੀ ਬਹੁਤ ਸਵਾਦ ਲੱਗਦੀ ਹੈ ਤੇ ਹਰੇਕ ਦਾ ਅਲੱਗ-ਅਲੱਗ ਆਪਣਾ ਆਪਣਾ ਟੇਸਟ ਹੁੰਦਾ, ਸਵਾਦ ਹੁੰਦਾ ਤੇ ਅਲੱਗ ਤਰੀਕਾ ਵੀ ਹੁੰਦਾ ਬਣਾਉਣ ਦਾ। ਬਣਾਉਣ ਦਾ ਤਰੀਕੇ ਦਾ ਜਿਹੜਾ ਢੰਗ ਹੁੰਦਾ, ਉਸ ਦਾ ਜਿਹੜੇ ਸਵਾਦ ਦਾ ਫਰਕ ਤਾਂ ਫਿਰ ਆਪਣੇ ਆਪ ਪੈਣਾ ਹੀ ਹੈ। ਤੇ ਇਹ ਜਿਹੜਾ ਆਪਣਾ ਡੋ ਇਹ ਸਖਤ ਵਾਲਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿਹੜਾ ਇਹ ਕੜਾਹੀ ਦੇ ਵਿੱਚ ਪਾਵਾਂਗੇ ਦੇਸੀ ਘਿਓ, ਘਿਓ ਆਪਾਂ ਸਾਰਾ ਹੀ ਪਾ ਲਾਂਗੇ। ਇੱਥੇ ਮੈਂ ਜਿਹੜਾ ਗ੍ਰਾਮ ਦੇ ਵਿੱਚ ਦੱਸਾਂ, ਅੱਸੀ ਗ੍ਰਾਮ ਆਪਾਂ ਘਿਓ ਲਿਆ ਹੈ। ਤੇ ਜਿਹੜੀਆਂ ਚੂਰੀਆਂ ਪੰਜੀਰੀਆਂ ਹੁੰਦੀਆਂ ਨੇ, ਇਹ ਦੇਸੀ ਘਿਓ ਦੇ ਵਿੱਚ ਹੀ ਸਵਾਦ ਲੱਗਦੀਆਂ ਜੀ, ਕੋਈ ਡਾਲਡੇ ਦੇ ਵਿੱਚ ਵਧੀਆ ਨਹੀਂ ਜੇ ਬਣਦੀਆਂ। ਇਹ ਜਿਹੜਾ ਆਟੇ ਦਾ ਆਪਾਂ ਸਖਤ ਡੋ ਬਣਾ ਕੇ ਰੱਖਿਆ, ਇਹ ਹੁਣ ਆਪਾਂ ਇਸ ਘਿਓ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਤਲਾਂਗੇ ਤੇ ਗੈਸ ਆਪਾਂ ਇੱਥੇ ਤੇਜ਼ ਹੀ ਰੱਖਾਂਗੇ। ਜੇਕਰ ਤੁਸੀਂ ਘਿਓ ਥੋੜ੍ਹਾ ਘੱਟ ਖਾਂਦੇ ਹੋ, ਫਿਰ ਥੋੜ੍ਹਾ ਜਿਹਾ ਤੁਸੀਂ ਘਿਓ ਘਟਾ ਸਕਦੇ ਹੋ, ਪਰ ਜੇਕਰ ਆਪਾਂ ਬਹੁਤ ਥੋੜ੍ਹੇ ਘਿਓ ਦੇ ਵਿੱਚ ਇਹ ਚੂਰੀ ਬਣਾਉਣੀ ਆ, ਫਿਰ ਸਵਾਦ ਨਹੀਂ ਜੇ ਬਣਦੀ। ਤੇ ਜਿਹੜਾ ਆਪਾਂ ਘਿਓ ਪਾਇਆ ਹੈ, ਇਹ ਬਿਲਕੁਲ ਸਹੀ ਹੈ। ਇੰਨੇ ਘਿਓ ਦੇ ਵਿੱਚ ਹੀ ਜਿਹੜੀ ਚੂਰੀ ਬਹੁਤ ਸਵਾਦ ਬਣ ਕੇ ਤਿਆਰ ਹੋਏਗੀ। ਤੇ ਇਸ ਮੋਟੀ ਰੋਟੀ ਨੂੰ ਆਪਾਂ ਇਸ ਤਰੀਕੇ ਘਿਓ ਦੇ ਵਿੱਚ ਇੱਕ ਵਾਰੀ ਹਿਲਾਵਾਂਗੇ ਤਾਂ ਕਿ ਉੱਪਰ ਵੀ ਘਿਓ ਆ ਜਾਵੇ ਤੇ ਉੱਪਰ ਵਾਲਾ ਜਿਹੜਾ ਹਿੱਸਾ ਉਹ ਵੀ ਆਪਣਾ ਪੱਕਣਾ ਸ਼ੁਰੂ ਹੋ ਜਾਵੇ ਰੋਟੀ ਦਾ, ਤੇ ਜੋ ਥੱਲੇ ਵਾਲਾ ਹਿੱਸਾ ਉਹ ਆਪਣਾ ਥੋੜ੍ਹਾ ਜਿਹਾ ਪੱਕ ਚੁੱਕਿਆ। ਤੇ ਇਸ ਨੂੰ ਤਲਣ ਲੱਗਿਆ ਕੋਈ ਖਾਸ ਸਮਾਂ ਨਹੀਂ ਜੇ ਲੱਗਣਾ, ਬਹੁਤ ਜਲਦੀ ਇਹ ਰੋਟੀ ਆਪਣੀ ਤਲ ਕੇ ਤਿਆਰ ਹੋ ਜਾਏਗੀ।
ਹੁਣ ਆਪਾਂ ਇਸ ਮੋਟੀ ਰੋਟੀ ਨੂੰ ਵਿੱਚ ਤੋੜਨਾ ਸ਼ੁਰੂ ਕਰ ਦਿਆਂਗੇ ਪਲਟੇ ਦੇ ਨਾਲ। ਤੇ ਇਹ ਜਿਹੜਾ ਇੱਕ ਪਾਸਾ ਸਿੱਕ ਚੁੱਕਿਆ ਹਲਕਾ ਜਿਹਾ, ਤੇ ਇਸ ਤਰੀਕਾ ਆਪਾਂ ਇਹਨੂੰ ਤੋੜਾਂਗੇ। ਇਸ ਗੱਲ ਦਾ ਤੁਸੀਂ ਇੱਥੇ ਧਿਆਨ ਰੱਖਣਾ, ਕੜਾਈ ਨੂੰ ਤੁਸੀਂ ਫੜ ਕੇ ਹੀ ਰੱਖਣਾ ਹੈ, ਤੇ ਨਹੀਂ ਤਾਂ ਆਪਣੀ ਜਿਹੜੀ ਕੜਾਈ ਹੈ ਪਲਟੀ ਜਾ ਸਕਦੀ ਹੈ। ਤੇ ਇਸ ਤਰੀਕੇ ਇਹਨੂੰ ਆਪਾਂ ਕੱਟ ਲਗਾ ਲਾਂਗੇ। ਆਪਾਂ ਜੇਕਰ ਇਸ ਤਰ੍ਹਾਂ ਪਹਿਲੀ ਵਾਰ ਕੱਟਨੇ ਆ, ਰੋਟੀ ਨੂੰ ਤੋੜਦੇ ਹਾਂ ਤੇ ਤੋੜਨੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ। ਜੇਕਰ ਇਹਦਾ ਆਪਾਂ ਪਾਸਾ ਇਸ ਤਰੀਕੇ ਦੇ ਲਾਂਗੇ, ਇਹਨੂੰ ਪਲਟ ਲਾਂਗੇ ਰੋਟੀ ਨੂੰ, ਤੇ ਫਿਰ ਬੜੀ ਸੌਖੇ ਤਰੀਕੇ ਨਾਲ ਇਹ ਰੋਟੀ ਟੁੱਟਣਾ ਸ਼ੁਰੂ ਹੋ ਜਾਏਗੀ। ਹੁਣ ਆਪਾਂ ਇਸ ਪਲਟੇ ਦੇ ਨਾਲ ਇਸ ਰੋਟੀ ਨੂੰ ਇਸ ਤਰ੍ਹਾਂ ਤੋੜਨਾ ਸ਼ੁਰੂ ਕਰ ਦਿਆਂਗੇ। ਇਹਨੂੰ ਨਾਲ ਆਪਾਂ ਭੋਰੀ ਚੱਲਾਂਗੇ ਤੇ ਨਾਲ ਹੀ ਇਹ ਜਿਹੜੀ ਰੋਟੀ ਆਪਣੀ ਪੱਕਦੀ ਜਾਏਗੀ ਇਸ ਤਰੀਕੇ। ਬਸ ਇਹਨੂੰ ਆਪਾਂ ਹੁਣ ਲਗਾਤਾਰ ਇਸੇ ਤਰੀਕੇ ਨਾਲ ਤੋੜਦੇ ਜਾਣਾ ਤੇ ਹਿਲਾਉਂਦੇ ਜਾਣਾ ਹੈ, ਤੇ ਜਿਹੜੀ ਆਪਣੇ ਰੋਟੀ ਵਧੀਆ ਪੱਕ ਕੇ ਤਿਆਰ ਹੋ ਜਾਏਗੀ। ਤੁਸੀਂ ਵੇਖੋ ਕਿ ਇਹ ਜਿਹੜੀ ਰੋਟੀ ਆਪਣੀ ਪਹਿਲੋਂ ਨਾਲ ਕਿੰਨੀ ਭੁਰ ਗਈ ਹੈ। ਇਸੇ ਤਰੀਕੇ ਪਲਟੇ ਦੇ ਨਾਲ ਆਪਾਂ ਇਸ ਰੋਟੀ ਨੂੰ ਪਕਾਉਂਦੇ ਚੱਲਣਾ ਹੈ ਤੇ ਭੋਰਦੇ ਜਾਣਾ ਹੈ, ਤੇ ਬਹੁਤ ਜਲਦੀ ਇਹ ਰੋਟੀ ਜਿਹੜੀ ਭੁਰ ਕੇ ਤਿਆਰ ਹੋ ਜਾਏਗੀ। ਜਿਵੇਂ ਜਿਵੇਂ ਇਸ ਆਟੇ ਨੂੰ ਸੇਕ ਲੱਗਦਾ ਜਾਏਗਾ ਤੇ ਇਸ ਦਾ ਜਿਹੜਾ ਰੰਗ ਹੈ ਬਦਲਣਾ ਸ਼ੁਰੂ ਹੋ ਜਾਏਗਾ। ਹੁਣ ਪਹਿਲੇ ਨਾਲ ਤੁਸੀਂ ਵੇਖੋ ਕਿ ਇਸ ਦਾ ਜਿਹੜਾ ਰੰਗ ਹੈ ਉਹ ਸੁਨਹਿਰੀ ਹੋ ਚੁੱਕਿਆ ਹੈ ਤੇ ਆਟਾ ਜਿਹੜਾ ਪੂਰਾ ਆਪਣਾ ਵਧੀਆ ਪੱਕ ਚੁੱਕਿਆ ਹੈ। ਇਸ ਤਰ੍ਹਾਂ ਭੋਰ ਭੋਰ ਕੇ ਆਪਾਂ ਇਸ ਨੂੰ ਪਕਾ ਲਾਂਗੇ। ਤੇ ਹੁਣ ਇਹ ਵਧੀਆ ਜਿਹੜਾ ਆਟਾ ਪੱਕ ਚੁੱਕਿਆ ਹੈ ਤੇ ਇਸ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਇਸ ਨੂੰ ਆਪਾਂ ਹੁਣ ਇਹ ਮਿਕਸੀ ਜੱਗ 'ਚ ਪਾ ਕੇ ਇਸ ਚੂਰੀ ਨੂੰ ਆਪਾਂ ਹੁਣ ਹੋਰ ਚੰਗੀ ਤਰ੍ਹਾਂ ਪੀਸ ਲਾਂਗੇ। ਜਿੰਨੀ ਆਪਾਂ ਇਹਨੂੰ ਪਲਟੇ ਦੇ ਨਾਲ ਤੋੜ ਸਕਦੇ ਸੀ, ਭੋਰ ਸਕਦੇ ਸੀ, ਭੋਰ ਲਿਆ ਤੇ ਹੁਣ ਆਪਾਂ ਇਹਨੂੰ ਮਿਕਸੀ 'ਤੇ ਪੀਸ ਲਾਂਗੇ, ਚੰਗੀ ਤਰ੍ਹਾਂ ਬਰੀਕ ਕਰ ਲਾਂਗੇ। ਇਸੇ ਕੜਾਹੀ ਦੇ ਵਿੱਚ ਹੀ ਆਪਾਂ ਹੁਣ ਗੁੜ ਦਾ ਪਾ ਲਿਆ ਤੇ ਇਸ ਦੇ ਵਿੱਚ ਅੱਧਾ ਕੱਪ ਆਪਾਂ ਪਾਣੀ ਦਾ ਪਾ ਲਾਂਗੇ। ਪਾਣੀ ਆਪਾਂ ਇਸ ਦੇ ਵਿੱਚ ਇੰਨਾ ਪਾਣਾ ਕਿ ਜਿਹੜਾ ਗੁੜ ਹੈ ਆਪਣਾ ਵਧੀਆ ਵਿੱਚ ਮੈਲਟ ਹੋ ਜੇ, ਖੁਰ ਜੇ। ਇਹ ਚੂਰੀ ਨੂੰ ਆਪਾਂ ਮਿਕਸੀ 'ਤੇ ਲਿਆ ਪੀਸ ਤੇ ਵਧੀਆ ਇਸ ਤਰ੍ਹਾਂ ਦਰਦਰੀ ਕਰਕੇ ਤਿਆਰ ਹੋ ਗਈ ਏ। ਇਸ ਤਰ੍ਹਾਂ ਦੀ ਇਹ ਹੋਣੀ ਚਾਹੀਦੀ ਹੈ। ਤੇ ਗੁੜ ਵੀ ਆਪਣਾ ਜਿਹੜਾ ਪੂਰਾ ਮੈਲਟ ਹੋ ਗਿਆ, ਪਿਘਲ ਗਿਆ ਇਸ ਇਸ ਦੇ ਵਿੱਚ। ਤੇ ਇਸ ਦੀ ਆਪਾਂ ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਜੇ ਬਣਾਉਣੀ, ਬਸ ਗੁੜ ਪਿਘਲਣ ਤੋਂ ਬਾਅਦ ਥੋੜ੍ਹਾ ਜਿਹਾ ਇਸ ਨੂੰ ਆਪਾਂ ਉਬਾਲਾ ਦੇਣਾ, ਵੱਧ ਨਹੀਂ ਜੇ ਦੇਣਾ। ਤੇ ਜਿਹੜੀ ਆਪਾਂ ਚੂਰੀ ਪੀਸ ਕੇ ਰੱਖੀ ਸੀ, ਬਣਾ ਕੇ ਰੱਖੀ ਸੀ, ਉਹ ਆਪਾਂ ਇਸ ਹੁਣ ਗੁੜ ਵਾਲੇ ਘੋਲ ਦੇ ਵਿੱਚ ਪਾ ਲਾਂਗੇ। ਗੈਸ ਮੈਂ ਇੱਥੇ ਸਿਮ 'ਤੇ ਕਰ ਦਿੱਤੀ ਹੈ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਸੇਕ ਲਵਾਵਾਂਗੇ। ਬਸ ਇਹ ਆਪਣੀ ਚੂਰੀ ਬਣ ਕੇ ਤਿਆਰ ਹੋ ਗਈ। ਬਹੁਤ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਚੂਰੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇੱਥੇ ਤੁਹਾਨੂੰ ਥੋੜ੍ਹੀ ਜਿਹੀ ਜਿਹੜੀ ਇਹ ਚੂਰੀ ਗਿੱਲੀ ਲੱਗਣ ਲੱਗੀ, ਪਰ ਇਹਨੂੰ ਹਲਕਾ ਜਿਹਾ ਸੇਕ ਲੱਗੇਗਾ, ਜਦ ਇਹ ਠੰਡੀ ਹੋਏਗੀ ਤੇ ਵਧੀਆ ਅਲੱਗ-ਅਲੱਗ ਖਿਲੀ ਖਿਲੀ ਬਣ ਕੇ ਤਿਆਰ ਹੋ ਜਾਏਗੀ। ਇਸ ਚੂਰੀ ਨੂੰ ਤੁਸੀਂ ਸਟੋਰ ਕਰ ਸਕਦੇ ਹੋ ਤਿੰਨ ਤੋਂ ਚਾਰ ਦਿਨਾਂ ਵਾਸਤੇ, ਸਫ਼ਰ 'ਤੇ ਵੀ ਤੁਸੀਂ ਲਿਜਾ ਸਕਦੇ ਹੋ, ਦੁੱਧ ਨਾਲ ਖਾਓ, ਚਾਹ ਨਾਲ ਖਾਓ ਤੇ ਤੁਸੀਂ ਵੈਸੇ ਵੀ ਖਾ ਸਕਦੇ ਹੋ। ਬਹੁਤ ਹੀ ਸਵਾਦ ਇਹ ਚੂਰੀ ਇਹ ਲੱਗਦੀ ਹੈ ਖਾਣ ਨੂੰ। ਇਸ ਦੇ ਵਿੱਚ ਦੋ ਤਰ੍ਹਾਂ ਦਾ ਸਵਾਦ ਆਉਂਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਪੰਜੀਰੀ ਦਾ ਵੀ ਆਏਗਾ ਤੇ ਚੂਰੀ ਦਾ ਵੀ ਆਏਗਾ।
ਇਸੇ ਹੀ ਤਰ੍ਹਾਂ ਤੁਸੀਂ ਇੱਕ ਵਾਰੀ ਇਹ ਚੂਰੀ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਜੋ ਇੱਕ ਵਾਰੀ ਇਹ ਚੂਰੀ ਖਾ ਲਏਗਾ, ਉਹ ਵਾਰ-ਵਾਰ ਤੁਹਾਨੂੰ ਫਰਮਾਇਸ਼ ਇਸੇ ਚੂਰੀ ਦੀ ਕਰੇਗਾ ਕਿ ਸਾਨੂੰ ਇਸੇ ਤਰ੍ਹਾਂ ਹੀ ਇਹ ਜਿਹੜੀ ਚੂਰੀ ਬਣਾ ਕੇ ਦਿਓ, ਇੰਨੀ ਸਵਾਦ ਲੱਗੂਗੀ, ਬਹੁਤ ਹੀ ਪਸੰਦ ਤੁਹਾਨੂੰ ਆਏਗੀ। ਜੇਕਰ ਚੂਰੀ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਤੁਸੀਂ ਕਰ ਦਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਜੇ ਕਿ ਚੂਰੀ ਬਣਾਉਣ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।